ਲਓ ਜੀ, ਭਾਰਤੀ ਲੜਾਕੂ ਵਿਮਾਨ ਇੱਕ ਕ੍ਰੈਸ਼ ਹੋ ਗਿਆ। ਇਸ ਲੜਾਕੂ ਜਹਾਜ਼ ਨੇ ਸੁਰਤਗੜ੍ਹ ਤੋਂ 1 ਵਜੇ ਉਡਾਣ ਭਰੀ ਸੀ। ਦੱਸਿਆ ਜਾਂਦਾ ਹੈ, ਰਤਨਗੜ੍ਹ ਦੇ ਨੇੜੇ ਰਾਜਲ ਦੇਸਰ ਦੇ ਕੋਲ ਭਾਨੂੜਾ ਪਿੰਡ ਵਿੱਚ ਇਹ ਲੜਾਕੂ ਜਹਾਜ਼ ਹਾਦਸੇ ਦਾ ਸ਼ਿਕਾਰ ਹੋ ਗਿਆ। ਇਸ ਜਹਾਜ਼ ਦੇ ਵਿੱਚ ਸਵਾਰ ਸੁਰਤਗੜ੍ਹ ਦੇ ਪਾਇਲਟ ਲੋਕੇਂਦਰ ਅਤੇ ਰਿਸ਼ੀ ਦੀ ਮੌਕੇ ਤੇ ਮੌਤ ਹੋ ਗਈ। ਸੋ ਇਹੋ ਜਿਹੀਆਂ ਤਸਵੀਰਾਂ ਅਕਸਰ ਨਿਕਲ ਕੇ ਆਉਂਦੀਆਂ ਰਹਿੰਦੀਆਂ ਨੇ ਵੀ ਜਦੋਂ ਇਹ ਜਹਾਜ਼, ਚਾਹੇ ਮਿਗ ਜਹਾਜ਼ ਹੋਣ, ਇਹ ਹਾਦਸੇ ਦਾ ਸ਼ਿਕਾਰ ਹੋ ਜਾਂਦੇ ਨੇ ਤੇ ਉਹਨਾਂ ਵਿੱਚ ਜਿਹੜੀਆਂ ਮਨੁੱਖੀ ਜਾਨਾਂ ਹੁੰਦੀਆਂ ਨੇ, ਉਹ ਅੰਜਾਈ ਚਲੀਆਂ ਜਾਂਦੀਆਂ ਨੇ। ਇਹ ਤਸਵੀਰਾਂ ਉਸ ਵਕਤ ਆਈਆਂ ਜਦੋਂ ਸੁਰਤਗੜ੍ਹ ਤੋਂ ਲੜਾਕੂ ਜਹਾਜ਼ ਨੇ ਉਡਾਣ ਭਰੀ। ਜਿਵੇਂ ਹੀ ਇਹ ਰਤਨਗੜ੍ਹ ਦੇ ਨੇੜੇ ਰਾਜਲ ਦੇਸਰ ਦੇ ਕੋਲ ਭਾਨੂੜਾ ਪਿੰਡ ਪਹੁੰਚਿਆ, ਕ੍ਰੈਸ਼ ਹੋ ਗਿਆ, ਹਾਦਸੇ ਦਾ ਸ਼ਿਕਾਰ ਹੋ ਗਿਆ, ਜਿਸ ਵਿੱਚ ਦੋ ਮਨੁੱਖੀ ਜਾਨਾਂ ਚਲੀਆਂ ਗਈਆਂ, ਲੋਕੇਂਦਰ ਜੋ ਕਿ ਪਾਇਲਟ ਸੀ ਅਤੇ ਰਿਸ਼ੀ ਜੋ ਇਸ ਵਿੱਚ ਉਸ ਨਾਲ ਸਵਾਰ ਸੀ।